ਰੱਖੋ ਜੀ ਇੱਧਰ ਨਾਮ ਚਾਚਾ, ਆਇਆ ਆਪਣੇ ਸਪੈਸ਼ਲ ਢੇਰੀ ਆ। 150 ਰੁਪਏ ਕਿਲੋ ਕਾਇਮ ਹੋ ਜੀ ਇਹ। 150 ਰੁਪਏ ਜੀ, ਚੀਜ਼ ਚੀਜ਼ ਦੇ ਪੈਸੇ, ਜੈਸੀ ਕੁਆਲਿਟੀ ਵੈਸਾ ਮੁੱਲ। ਗੋਲੀ ਵੱਖਰੀ, ਮੀਡੀਅਮ ਵੱਖਰਾ, ਲਾਲ ਵੱਖਰਾ, ਫਾਰਮੀ ਵੱਖਰਾ। ਹਾਂਜੀ, ਪੂਰਾ 150 ਰੁਪਏ ਜੀ ਇਹ।
ਦੇਖ ਦੇਖ ਦੇਖ।
50, 60, 70, ਕਿਸੇ ਦਾ ਵੀ ਹੋਵੇ ਚਾਚਾ, ਤੇਰਾ ਹੀ ਸਮਝ ਲੈ ਵੀ ਘਰੇ ਪਿਆ। 70, 75, 80, 85, ਹਾਂਜੀ, 90 ਰੁਪਏ, 90, 91। ਵੇਚ ਦਿਆਂ, ਵੇਚ ਦਿਆਂ, ਬਾਹਰ ਹੈ ਕੰਮ। ਹਾਂਜੀ, 92 ਰੁਪਏ ਮੇਰੇ ਭਰਾ ਦੇ, 92, 93, 95, 95 ਕਰਦੇ ਤੇਰੇ, 95 ਰੁਪਏ ਜੀ। ਕਿਹੜੇ ਘਰ ਦਾ ਲਸਣ ਹੈ ਜੀ? ਲੱਡੂਆਂ ਦਾ ਡੱਬਾ ਲਿਆ ਹੈ ਜੀ। 95 ਰੁਪਏ ਜੀ। ਹੁਕਮ ਕਰੋ, ਵੇਚ ਦਈਏ? ਖੁਸ਼ ਹੋ? ਇਹ ਤਾਂ ਨਾਲ ਹੀ ਹੈ ਜੀ, ਇਹ ਤਾਂ ਨਹੀਂ ਕੱਟਣਾ ਆਪਾਂ, ਨਾ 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 ਨਾ, ਆਹ ਸਾਲ ਨਹੀਂ ਕੱਟਾਂਗੇ। ਚਾਚਾ ਵੇਚ ਦਈਏ? ਐ ਨਾ ਕਹੀਂ ਵੀ ਮੁੱਦਾ। ਲਿਖੋ ਜੀ ਮਾਲਕ ਰੋਟੀ ਦਾ ਵੇਖ।
ਆਏਗਾ ਤਾਂ
ਇੱਧਰ ਆ ਜਾਓ ਜੀ।
ਏ ਜੀਰਾ।
ਇਹ ਵੀਰੇ ਸੌਦੇ ਭਾਅ ਮਿਲਣੇ ਨਹੀਂ ਤੁਹਾਨੂੰ ਦਸਾਂ ਦਿਨਾਂ ਨੂੰ। ਆ ਬੋਲੋ ਜੀ, 100 ਰੁਪਏ ਕਿਲੋ ਕਾਇਮ ਹੋ ਜੀ ਗੋਲੀ ਆਵਲੀ।
ਏ ਜੀਰਾ ਓਏ।
ਓ ਹੀਰੋ।
ਓਏ।
100, 5, 6, 7, 8, 9, 10, 15।
ਏ।
ਤੇ ਕਾਪੀ ਜਿਹੜਾ ਮੈਂ ਫੜੀ ਇੱਥੇ ਪਈ ਸੀ।
15 ਰੁਪਏ ਜੀ।
ਕਾਪੀ ਤਾਂ ਤੇਰੇ ਬਾਅਦ ਬਾਹਰ ਲਿਖੀ ਜਾ।
15, 16 ਕਰ ਦਿਆਂ ਤੁਹਾਡੇ। 17, 18, 19, 20, ਅੱਛਾ 21 ਕਰਨੇ ਆ। ਹੋਰ ਕਿਸੇ ਸੱਜਣ ਨੇ ਕਰਨੇ? ਵੀਰੇ ਕੀ ਗੱਲ ਹੋ ਗਈ ਹੈ, ਪਿੱਛੇ ਖੜ ਗਿਆ ਮੇਰਾ ਵੀਰ। 21 ਰੁਪਏ ਬੀੜੀ ਕੰਪਨੀ ਦੇ, 21, ਹਾਂਜੀ, 22, 23, 24, 25। ਨਹੀਂ ਪੜਾਉਂਦਾ 26, ਉਹ ਬੋਲਦਾ ਹੀ ਪਿਆ ਵੀਰੇ, ਜੇ ਨਹੀਂ ਹੋਊਗਾ ਉਹਨੇ ਆਪੇ ਕਹਿ ਦੇਣਾ ਮੈਂ ਬਾਹਰ ਆਂਗਾ। 26 ਰੁਪਏ, ਹਾਂਜੀ, 27, 28, ਪੂਰੀ ਬਿੰਦੀ ਵੇਚ ਦਿਆਂ।
ਚੱਲ ਤੇ ਰੁਕ ਜਾ।
31, 32, 33, 35, ਵੇਚ ਦਿਆਂ।
ਇਧਰ ਇਧਰ ਇਧਰ। ਗਾਂ ਗਾਂ
35।
ਚਲੋ ਯਾਰ।
ਇਧਰ ਮੁੰਡੇ ਨੂੰ ਭਰ ਦੇ।
ਲਓ ਜੀ, ਇਧਰ ਖਾਓ।
36।
ਮਾਊ ਨੇ ਨਾ ਇਹ ਬੋਲੀ ਦੀ ਵੀਡੀਓ ਬਣਾਉਣੀ ਆ।
36। ਕਿਹੜੇ ਘਰ ਦੀ ਢੇਰੀ ਹੈ ਜੀ ਇਹ? ਆਪਣੀ ਹੈ। ਲਿਖੋ ਜੀ ਇੱਧਰ ਮਾਲਕ ਰੋਟੀ ਦਾ ਮੁੰਡਾ।